ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਚਲਾਉਣ ਲੱਗੇ ਜੀ ਘਲਾੜੀ ਅੱਜ, ਦੇਖਦੇ ਹਾਂ ਥੋੜ੍ਹੇ ਜਿਹੇ ਮੌਸਮ ਵਿੱਚ ਵੀ ਹੈਗੀ ਗੜਬੜੀ, ਪਰ ਚਲਾ ਲੈਣੀ ਆਪਾਂ ਨੇ ਅੱਜ, ਕੱਲ੍ਹ ਦਾ ਤਿਆਰੀ ਕਰੀ ਹੋਈ ਆ। ਤੇ ਆਪਾਂ ਕਹਿ ਦੇਣਾ ਸੌਖਾ ਯਾਰ ਬਾਈ ਵੀ ਇੱਦਾਂ ਇੱਦਾਂ ਚਲਾਉਣੀ ਆ। ਕੱਲ੍ਹ ਸਾਨੂੰ ਪਤਾ ਸਾਰੀ ਉਹ ਦਿਹਾੜੀ ਲੱਗ ਗਈ ਪੱਤੀ ਇਕੱਠੀ ਕਰਦਿਆਂ ਦੀ, ਦੋ ਤੇ ਦੋ ਢਾਈ ਟਰਾਲੀ ਰੇਹੜੀਆਂ ਲਿਆਂਦੀਆਂ ਟਰਾਲੀਆਂ। ਨੰਬਰ ਦੂਜਾ ਘਰ ਕੰਡਾ ਸਾਰਾ ਦੋ ਦਿਨ ਦਾ ਕਰਿਆ ਫਿਰ ਕੱਲ੍ਹ, ਤਾਂ ਅੱਜ ਫਿਰ ਦਿਹਾੜੀ ਲੱਗੂਗੀ ਕੱਢ ਕੇ, ਇੱਕ ਕੱਲ੍ਹ ਦੀ ਵੀ ਲੱਗੂਗੀ। ਅੱਜ ਅਸੀਂ ਕੱਢਣਾ, ਕੱਲ੍ਹ ਨੂੰ ਪ੍ਰਧਾਨ ਜੀ ਕੱਢਣਗੇ। ਸਾਡੇ ਕੋਲ ਅਠਾਰਾਂ ਬੀਜ, ਦੇਖਦੇ ਹਾਂ ਵੀ ਉਹਦਾ ਪਹਿਲਾਂ ਦੋ ਕੁ ਬੱਤਾਂ ਕੱਢ ਕੇ ਵੀ ਕਿੱਦਾਂ ਨਿਕਲਦਾ, ਵਧੀਆ ਕਿ ਨਹੀਂ। ਜਿੱਦਾਂ ਵਧੀਆ ਨਿਕਲਿਆ ਫਿਰ ਤਾਂ ਕੱਢਾਂਗੇ ਘਰ ਜੋਗਾ ਖਾਸਾ ਹੀ, ਫਿਰ ਤਾਂ ਕੁਆਂਟਲ ਡੇਢ ਕੁਆਂਟਲ ਦੋ ਕੁਆਂਟਲ ਤੱਕ ਕੱਢੂਗੇ। ਜੇ ਨਾ ਵਧੀਆ ਨਿਕਲਿਆ ਫਿਰ ਛੱਡ ਦੇਣਾ ਆਪਾਂ ਨੇ, ਫਿਰ ਪਚਾਸੀ ਲਵਾਂਗੇ ਕਿਸੇ ਤੇ। ਕੰਮ ਕਰਦੇ ਨੂੰ ਪੂਰੀ ਗਰਮੀ ਆਉਂਦੀ ਆ ਅੱਜ, ਵੈਸੇ ਮੌਸਮ ਵੀ ਕੈੜਾ ਹੈ। ਦੋ ਗੱਡੀਆਂ ਭਰ ਲੈਣੀਆਂ ਆਪਾਂ ਨੇ, ਐਨ ਫੁੱਲ ਕਰ ਜੂਗਾ ਫਿਰ ਪੰਜ ਸੱਤ ਬੱਤਾਂ ਦਾ। ਕਿਉਂ ਤੈਨੂੰ ਉੱਪਰ ਲੱਗਦਾ ਜੇ
ਹੋਰ ਇਹਦਾ ਤਾਂ ਡੱਲੂ ਜਿਹਾ ਹੀ ਲੱਗਦਾ ਇਹ ਤਾਂ ਚੌੜਾ ਜ਼ਿਆਦਾ ਹੈ, ਲੰਬਾ ਘੱਟ।
ਨਵੇਂ ਢੰਗ ਗੱਲ ਲੱਗੇ ਤਾਰਨ ਪੱਤੀ, ਦੇਖਦੇ ਆਂ ਵੀ ਹੁੰਦਾ ਪ੍ਰੋਜੈਕਟ ਕਾਮਯਾਬ ਕਿ ਨਹੀਂ। ਉਧਰੋਂ ਨਹੀਂ ਉਤਰਦੀ ਨਹੀਂ।
ਤੁਹਾਨੂੰ ਸਕੀਮ ਦੱਸਿਆ ਕਿ ਨਹੀਂ ਇਹ? ਉਹ ਰੇੜੀ ਨੂੰ ਪਰੇ ਕਰਦੇ, ਟਰੇਲੇ ਨੂੰ ਕਿੱਥੇ ਕਰ ਦੂਗੇ? ਉੱਪਰ ਨਿਗਾਹ ਰੱਖੀ ਭਾਂਤੀ ਤੂੰ ਉਹਦੀ ਦਰਖਤ ਦੀ।
ਤਾਰੀ ਆ ਪੱਤੀ ਇੱਕ ਮਿੰਟ 'ਚ ਤਾਰਤੀ ਟਰਾਲੇ 'ਚ ਰੱਸਾ ਪਾ ਕੇ ਪਹਿਲਾਂ ਥੱਲੇ। ਇਹਦੇ ਖਾਤਰ ਲਿਆਂਦੀ ਘਲਾੜੀ ਖਾਤਰ, ਬੱਚੇ ਵੀ ਫਿਰਦੇ ਤਿਆਰ ਹੋਏ ਹੋਏ ਗੁੜ ਖਾਣੇ ਨੂੰ। ਇੱਕ ਮਿੰਟ 'ਚ ਟਰਾਲੀ ਖਾਲੀ ਕਰਤੀ। ਚੱਲ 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 ਚੱਲ, ਲਾ ਦੇ ਹੁਣ ਬੜਾ ਉੜਮਾ ਗੇਰ।